ਟਰੱਕ ਡਰਾਈਵਰ ਇਸ ਟਾਈਮ ਇਸ ਕਾਨੂੰਨ ਕਰਕੇ, ਯਾਨੀ ਕਿ ਜਿਹੜਾ ਨਾਨ ਡੋਮਿਸਾਈਲ ਜਿਹੜਾ ਲਾਅ ਜਿਹੜਾ ਨਵਾਂ ਬਣਿਆ ਹੈਗਾ, ਉਹਦੇ ਮੁਤਾਬਕ ਸੱਠ ਦਿਨਾਂ ਦਾ ਨੋਟਿਸ ਸਾਰੇ ਲੋਕਾਂ ਨੂੰ ਆਇਆ ਸੀਗਾ, ਤਕਰੀਬਨ ਸਤਾਰਾਂ ਹਜ਼ਾਰ ਦੇ ਕਰੀਬ, ਪਰ ਹਜੇ ਲੱਗਦਾ ਨਹੀਂ ਕਿ ਉਹਦੇ ਵਿੱਚੋਂ ਕਿਸੇ ਨੂੰ ਵੀ ਕੋਈ ਰਾਹਤ ਮਿਲ ਰਹੀ ਹੈ। ਬਲਕਿ ਜਿਨ੍ਹਾਂ ਨੂੰ ਵੀ ਨੋਟਿਸ ਆਏ ਆ, ਜਾਂ ਤਾਂ ਉਹ ਆਪਣੇ ਜਿਹੜੇ ਲਾਇਸੈਂਸ ਆ ਸਰੈਂਡਰ ਕਰ ਰਹੇ ਆ ਜਾਂ ਕਰ ਦੀ ਸੋਚਦੇ ਪਏ ਆ। ਬਾਕੀ ਉਹ ਲੋਕ ਜਿਹੜੇ ਜਿਨ੍ਹਾਂ ਨੂੰ ਲੈਟਰਾਂ ਆਈਆਂ ਸੀਗੀਆਂ, ਉਹਨਾਂ ਵਿੱਚੋਂ ਕੋਈ ਵੀ ਡਰਦਾ ਜਿਹੜਾ ਹੁਣ ਉਹ ਟਰੱਕ ਤੇ ਨਹੀਂ ਜਾ ਰਿਹਾ। ਜੇ ਆਪਾਂ ਡੀਐਮਵੀ ਦੀ ਗੱਲ ਕਰਦੇ ਹਾਂ, ਉੱਥੇ ਵੀ ਕੋਈ ਅਪਡੇਟ ਨਹੀਂ ਹੈ, ਉਹ ਵੀ ਜਿਉਂ ਦੀ ਤਿਉਂ ਹੈ। ਜਿਵੇਂ ਕਈ ਖਬਰਾਂ ਆਉਂਦੀਆਂ ਸੀਗੀਆਂ ਕਿ ਸ਼ਾਇਦ ਕੋਈ ਸਟੇ ਹੋਣ ਦੇ ਨਾਲ ਇੱਦਾਂ ਹੋ ਜੂ ਜਾਂ ਉੱਦਾਂ ਹੋ ਜੂ, ਪਰ ਕੁਛ ਵੀ ਚੇਂਜ ਨਹੀਂ ਹੋਇਆ। ਸੋ ਮੁੱਕਦੀ ਗੱਲ ਇਹ ਹੈ ਕਿ ਜਿਹੜਾ ਸੀਡੀਐਲ ਦਾ ਲਾਅ ਹੈਗਾ ਆ, ਜਿਹਦੇ ਮੁਤਾਬਕ ਜਿਹੜੇ ਲੋਕ ਨਾਨ ਡੋਮਿਸਾਈਲ ਦੇ ਵਿੱਚ ਆਉਂਦੇ ਹੈਗੇ ਆ, ਉਹਨਾਂ ਨੂੰ ਅਲਟੀਮੇਟਲੀ ਇਹ ਕਾਨੂੰਨ ਨੂੰ ਮੰਨਣਾ ਹੀ ਪੈਣਾ, ਯਾਨੀ ਕਿ ਮਨਵਾਇਆ ਜਾਵੇ।
ਮਤਲਬ ਸਿੱਧਾ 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 ਚੁਗਾਵਾਂ ਸਾਹਿਬ ਇਹ ਕਹਿ ਲਈਏ ਕਿ ਜੋ ਟਰੰਪ ਪ੍ਰਸ਼ਾਸਨ ਚਾਹੁੰਦਾ ਸੀਗਾ, ਜੋ ਉਹਨਾਂ ਦੇ ਨੀਤੀਆਂ ਸੀਗੀਆਂ, ਉਹ ਪੂਰੀਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਿਹੜਾ ਕੋਰਟ ਦੇ ਉੱਪਰ ਕੋਰਟ ਨੇ ਸਟੇ ਲਗਾਇਆ ਹੋਇਆ ਸੀਗਾ, ਸਟੇ ਦਾ ਕੋਈ ਵੀ ਅਸਰ ਨਹੀਂ ਹੈ। ਮਤਲਬ ਇਹਦਾ ਸਾਫ਼ ਹੈਗਾ ਹੈ ਕਿ ਜੋ ਉਹ ਚਾਹੁੰਦੇ ਨੇ ਉਹ ਹੋ ਰਿਹਾ ਹੈਗਾ ਤੇ ਸਾਡੇ ਲੋਕਾਂ ਦੇ ਪਰੇਸ਼ਾਨੀ ਦਾ ਜਿਹੜਾ ਆਲਮ ਹੈ ਉਹ ਵੱਧਦਾ ਜਾ ਰਿਹਾ ਹੈਗਾ।